ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malwa news, ਮੈਂ ਹਾਂ Iqbal Singh Gora। ਅੱਜ ਅਸੀਂ ਪਿੰਡ ਖੁਖਰਾਣਾ ਵਿਖੇ ਸਾਬਕਾ sarpanch ਅਜੈਬ ਸਿੰਘ ਜੀ ਕੈਨੇਡੀਅਨ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ sarpanch ਸਾਹਿਬ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
Sarpanch ਸਾਹਿਬ, ਜੋ ਸਰਹੱਦਾਂ ਦੇ ਤੂੰ ਤੂੰ ਮੈਂ ਮੈਂ ਹੋ ਰਹੀ ਹੈ ਪੰਜਾਬ ਭਾਰਤ ਪਾਕਿਸਤਾਨ ਦੀ, ਉਹਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਸਮਝ ਮੁਤਾਬਕ ਇਹ ਬਹੁਤ ਮਾੜੀ ਗੱਲ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਇਹ ਮਨੁੱਖਤਾ ਦਾ ਘਾਣ ਹੈ। ਸਰਕਾਰਾਂ ਨੂੰ ਮੈਂ ਸੋਚਦਾ ਕਿ ਬਹਿ ਕੇ ਕੋਈ ਗੱਲ ਨਿਬੇੜ ਲੈਣੀ ਚਾਹੀਦੀ।
ਸਾਡੇ ਦੇਸ਼ ਦੇ ਰਾਖੇ ਫੌਜੀ ਵੀਰ ਸਾਡੇ ਲਈ ਕੁਰਬਾਨੀਆਂ ਕਰ ਰਹੇ ਆ, ਸਰਹੱਦਾਂ 'ਤੇ ਦਿਨ ਰਾਤ ਪਹਿਰਾ ਦੇ ਰਹੇ ਆ, ਉਹਨਾਂ ਨੂੰ ਤੁਸੀਂ ਕੀ ਸ਼ਾਬਾਸ਼ ਦੇਣੀ ਚਾਹੁੰਦੇ ਹੋ?
ਮੈਂ ਸਰਹੱਦਾਂ ਵਾਲਿਆਂ ਨੂੰ ਤਾਂ ਇਹ ਸ਼ਾਬਾਸ਼ ਦੇਣੀ ਚਾਹੁੰਦਾ ਵੀ ਜਿੱਥੇ ਵੀ ਮਰਜ਼ੀ ਕੋਈ ਲੜਾਈ ਲੱਗੇ, ਯੁੱਧ ਲੱਗੇ, ਸਾਡੇ ਸਿੱਖ ਕੌਮ ਦਾ ਸਭ ਤੋਂ ਵੱਧ ਯੋਗਦਾਨ ਹੁੰਦਾ ਅਤੇ ਉਹਨਾਂ ਨੂੰ ਸ਼ਾਬਾਸ਼ ਹੀ ਹੈ ਜਿੰਨੀਆਂ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਅਸੀਂ ਕਰਦੇ ਹਾਂ।
ਬਾਈ ਜੀ, ਸੋਸ਼ਲ ਮੀਡੀਆ 'ਤੇ ਜੋ ਅਫਵਾਹਾਂ ਫੈਲਾਈਆਂ ਜਾ ਰਹੀਆਂ, ਲੋਕਾਂ ਨੂੰ ਭੜਕਾਇਆ ਜਾ ਰਿਹਾ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਸੋਸ਼ਲ ਮੀਡੀਆ 'ਤੇ ਜੋ ਨੈਸ਼ਨਲ ਮੀਡੀਆ ਦੀਆਂ ਅਫਵਾਹਾਂ, ਉਹਨਾਂ 'ਤੇ ਸਾਡੇ ਲੋਕਾਂ ਨੂੰ ਗੌਰ ਨਹੀਂ ਕਰਨੀ ਚਾਹੀਦੀ ਅਤੇ ਆਪਦੇ ਮੱਤ ਮੁਤਾਬਕ ਚੱਲਣਾ ਚਾਹੀਦਾ ਅਤੇ ਆਪਦਾ ਸਮਝ ਸੋਚ ਕੇ ਚੱਲਣਾ ਚਾਹੀਦਾ। ਮੈਂ ਸਮਝਦਾ ਵੀ ਇਹ ਜਿਹੜੀਆਂ ਅਫਵਾਹਾਂ ਇਹ ਗਲਤ ਆ ਅਤੇ ਬਹੁਤ ਜ਼ਿਆਦਾ ਫੈਲਾਈਆਂ ਜਾ ਰਹੀਆਂ ਬਿਨਾਂ ਵਜ੍ਹਾ ਤੋਂ। ਲੋਕਾਂ ਦਾ ਜਨ ਜੀਵਨ ਬਹੁਤ ਇਸ ਗੱਲ ਨਾਲ ਪ੍ਰਭਾਵਿਤ ਹੈ, ਜਿਹਦੇ ਨਾਲ ਬਹੁਤ ਔਖੀਆਂ ਰਾਤਾਂ ਕੱਟਣੀਆਂ ਪੈਂਦੀਆਂ ਜਾ ਰਹੀਆਂ। ਇੱਕ ਤਾਂ ਦਿਮਾਗੀ ਬੋਝ ਆ ਲੋਕਾਂ 'ਤੇ ਵੀ ਸਾਡਾ ਖੌਨੀ ਕੀ ਹੋਊ ਅਤੇ ਕੀ ਨਾ ਹੋਊ। ਇਸ ਕਰਕੇ ਮੇਰੀ ਤਾਂ ਵਾਰ-ਵਾਰ ਬੇਨਤੀ ਇਹੀ ਆ ਵੀ ਸਰਕਾਰਾਂ ਨੂੰ ਇਹ ਗੱਲ ਬਹਿ ਕੇ ਨਜਿੱਠਣੀ ਚਾਹੀਦੀ ਆ। ਪਹਿਲਾਂ ਜਦੋਂ ਪਾਕਿਸਤਾਨ ਵੱਲੋਂ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਤਾਂ ਜਵਾਬ 'ਚ ਹਿੰਦੁਸਤਾਨ ਵਾਲਿਆਂ ਨੂੰ ਵੀ ਉਸ ਗੱਲ ਦਾ ਜਵਾਬ ਦੇਣਾ ਪੈਂਦਾ। ਇਹ ਨੁਕਸਾਨ ਤਾਂ ਬਾਰਡਰ ਸਟੇਟਾਂ ਦਾ ਹੀ ਆ। ਅਸੀਂ ਆਪ ਖੁਦ ਬਾਰਡਰ ਸਟੇਟ 'ਤੇ ਬੈਠੇ ਹਾਂ, ਬਾਰਡਰ ਦੇ ਨੇੜੇ ਬੈਠੇ ਹਾਂ। ਇਸ ਕਰਕੇ ਬਹੁਤ ਮੈਂ ਸਮਝਦਾ ਵੀ ਇਹ ਮੰਦਭਾਗੀ ਗੱਲ ਹੈ ਜਿਹੜੀ ਕਿ ਇਹ ਨਹੀਂ ਹੋਣੀ ਚਾਹੀਦੀ।